ਆਏ, ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਤੇ ਲੈਣ ਆਏ, ਬਹੁਤਿਆਂ
ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ। ਸੱਸੀਏ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੀਏ ਵੜੇਵੇਂ ਅੱਖੀਏ, ਤੈਥੋਂ ਡਰਦੇ ਲੈਣ ਨਾ ਆਏ। ਸੱਸੀਏ ਵੜੇਵੇਂ ਅੱਖੀਏ।
ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਂ।
ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ, ਨਿੰਦੀਏ ਨਾ ਸੱਸ ਉਹ ਵੀ ਮਾਂ ਏ ਕਿਸੇ ਦੀ।
ਲੋਕੀਆਂ ਦੇ ਮੀਂਹ ਨੀ ਪੈਂਦਾ, ਲੋਕੀਆਂ ਦੇ ਮੀਂਹ ਨੀ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਨੀ। ਤੂੜੀ ਖਾਂਦੇ ਢੱਗੇ ਹਾਰ ਗਏ, ਗੱਭਰੂ ਲਾਗੇ ਫੀਮਣ ਤੇਰੀ ਬੈਠਕ ਨੇ, ਪੱਠਿਆ ਕਬੂਤਰ ਚੀਨਣ ਤੇਰੀ ਬੈਠਕ ਨੇ, ਪੱਠਿਆ ਕਬੂਤਰ ਚੀਨਣ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਤੇਰਾ ਮੇਰਾ ਪਿਆਰ ਸਿਮਰੀ ਬੰਦ ਡੱਬੇ ਵਿੱਚ ਰੱਖਣਾ ਨੀ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾ ਸਰਕਾਰੇ ਦੱਸਣਾ ਨੀ ਆਪਾਂ ਦੋਵਾਂ ਨੇ।
ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਨੱਚਣਾ ਨੀ ਆਪਾਂ ਦੋਵਾਂ ਨੇ, ਵਿੱਚ ਖਾੜੇ ਦੇ ਨੱਚਣਾ ਨੀ ਆਪਾਂ ਦੋਵਾਂ। ਲੱਡੂ ਖਾਧੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਅੱਜ
ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ।
ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ।
ਖੰਡ ਦੇ ਗਲਾਸ ਕੱਚੇ ਦੁੱਧ ਦਾ, ਨੱਚਦੇ ਪੰਮਕੇ ਨੂੰ ਲੱਭ। ਖੰਡ ਦੇ ਗਲਾਸ ਕੱਚੇ ਦੁੱਧ ਦਾ,
ਨੱਚਦੇ ਪੰਮਕੇ ਨੂੰ।
ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨਹੀਂਓ ਥੱਕਦੇ, ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨਹੀਂਓ ਥੱਕਦੇ, ਸਹੁਰੇ ਕਾਹਤੋਂ ਕੱਢਦੇ ਨਗੋਚਾ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ
ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ
ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ
ਸੋਚਾਂ ਮਾਏ ਮੇਰੀਏ।
ਜਿਹੜੀ ਪਾਈ ਉਹ ਚੱਕ ਨਾ ਕਰੋ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ। ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਜਦ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਤੇਰੇ ਘਰ ਲੱਗੀਆਂ ਸੀ ਧੀਆਂ ਵੇ ਬਾਬਲਾ, ਤੇਰੇ ਘਰ ਲੱਗੀਆਂ ਸੀ ਧੀਆਂ ਵੇ ਬਾਬਲਾ, ਤੇਰੇ ਘਰ ਲੱਗੀਆਂ ਸੀ ਧੀਆਂ ਵੇ ਬਾਬਲਾ। ਜਦ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਜਦ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਘਰੋਂ ਉੱਡਦੇ ਨਾ ਮੋਰ ਵੇ ਬਾਬਲਾ, ਤੇਰੇ ਵਿਹੜੇ ਉੱਡਦੇ ਨਾ ਮੋਰ ਵੇ ਬਾਬਲਾ, ਤੇਰੇ ਵਿਹੜੇ।
ਆ ਜਾ। ਰਾਈ ਆਪਾਂ ਦੋਵੇਂ ਨੱਚੀਏ, ਨਨਾਣ
ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ। ਜੇ ਮਾਪੇ ਹੋਵੇ ਤੁਸੀਂ ਧੀਆਂ ਵੇ ਪਾਲੀਆਂ, ਜੇ ਮਾਪੇ ਹੋਵੇ ਤੁਸੀਂ ਧੀਆਂ ਵੇ ਪਾਲੀਆਂ, ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ, ਸਾਨੂੰ ਅਗਲੇ ਘਰੇ ਨਾ ਧੱਕਿਆ ਕਰੋ। ਜੇ ਵੀਰਾ ਤੇਰਾ ਮੰਗਣਾ ਹੋਵੇ, ਜੇ ਵੀਰਾ ਤੇਰਾ ਮੰਗਣਾ ਹੋਵੇ, ਸਾਰੀਆਂ ਭੈਣਾਂ ਆਈਏ, ਬਈ ਇੱਕੋ ਪਾੜ ਦੇ ਸੂਟ ਸਵਾਈਏ, ਬਈ ਇੱਕੋ ਪਾੜ ਦੇ ਸੂਟ ਸਵਾਈਏ, ਗਿਣ ਗਿਣ ਗਹਿਣੇ ਪਾਈਏ ਵੇ ਘਰ ਬਾਬਲ ਦੇ, ਬਣ ਕੇ ਮਿਲਣਾ ਆਈਏ ਵੇ ਘਰ ਬਾਬਲ ਦੇ, ਬਣ ਕੇ ਮਿਲਣਾ ਆਈਏ ਵੇ ਘਰ ਬਾਬਲ ਦੇ, ਬਣ ਕੇ ਮਿਲਣਾ ਆਈਏ ਵੇ ਘਰ ਬਾਬਲ ਦੇ।
ਆ ਬੰਜਾਰਿਆ।